ਨਿਰਜਲਾ ਇਕਾਦਸ਼ੀ ਦਾ ਵਰਤ ਕਰਨ ਵਾਲੇ ਕੀ ਕਰਨ, ਕਿਵੇਂ ਮਨਚਾਹੇ ਫਲ ਦੀ ਹੋਵੇਗੀ ਪ੍ਰਾਪਤੀ? ਭਗਵਾਨ ਵਿਸ਼ਨੂੰ ਨੂੰ ਸਮਰਪਿਤ ਇਕਾਦਸ਼ੀ ਤਿਥੀ ਸਾਲ ਵਿੱਚ ਚੌਵੀ ਆਉਂਦੀਆਂ ਨੇ। ਇਹਨਾਂ ਸਾਰਿਆਂ ਚੋਂ ਇਕਾਦਸ਼ੀ ਵਰਤ ਮਹੱਤਵਪੂਰਨ ਮੰਨਿਆ ਜਾਂਦਾ ਹੈ, ਪਰ ਜੇਠ ਮਹੀਨੇ ਆਉਂਦੀ ਨਿਰਜਲਾ ਇਕਾਦਸ਼ੀ ਨੂੰ ਬਹੁਤ ਖਾਸ ਮੰਨਿਆ ਜਾਂਦਾ ਹੈ, ਕਿਉਂਕਿ ਇਸ ਵਰਤ ਵਿੱਚ ਭੋਜਨ ਤੋਂ ਇਲਾਵਾ ਪਾਣੀ ਦਾ ਵੀ ਸੇਵਨ ਨਹੀਂ ਕੀਤਾ ਜਾਂਦਾ। ਹੁਣ ਦੱਸਦੇ ਹਾਂ ਨਿਰਜਲਾ ਇਕਾਦਸ਼ੀ ਵਰਤ ਵਿੱਚ ਪਾਣੀ ਕਦੋਂ ਪੀਣਾ ਚਾਹੀਦਾ ਹੈ। ਜੇਕਰ ਤੁਸੀਂ ਨਿਰਜਲਾ ਇਕਾਦਸ਼ੀ ਦਾ ਵਰਤ ਰੱਖ ਰਹੇ ਹੋ ਤਾਂ ਤੁਹਾਨੂੰ ਅਗਲੇ ਦਿਨ ਭਾਵ ਦਵਾਦਸ਼ੀ ਤਿਥੀ ਨੂੰ ਜਲ ਗ੍ਰਹਿਣ ਕਰਨਾ ਚਾਹੀਦਾ ਹੈ। ਇਸ ਸਾਲ ਨਿਰਜਲਾ ਇਕਾਦਸ਼ੀ ਅਠਾਰਾਂ ਜੂਨ ਨੂੰ ਹੈ, ਇਸ ਲਈ ਇਸ ਵਰਤ ਨੂੰ ਪੂਰਾ ਕਰਨ ਤੋਂ ਬਾਅਦ ਉੱਨੀ ਜੂਨ ਨੂੰ ਸੂਰਜ ਚੜ੍ਹਨ ਤੋਂ ਬਾਅਦ ਜਲ ਗ੍ਰਹਿਣ ਕਰੋ। ਇਹ ਵੀ ਦੱਸ ਦਈਏ ਕਿ ਨਿਰਜਲਾ ਇਕਾਦਸ਼ੀ ਵਿੱਚ ਅੰਨ ਤੋਂ ਇਲਾਵਾ ਪਾਣੀ ਗ੍ਰਹਿਣ ਕਰਨਾ ਵਰਜਿਤ ਹੈ। ਇਸ ਇਕਾਦਸ਼ੀ ਵਰਤ ਵਿੱਚ ਸੂਰਜ ਚੜ੍ਹਨ ਤੋਂ ਅਗਲੇ ਦਿਨ ਭਾਵ ਦਿਵਾਦਸ਼ੀ ਦੇ ਦਿਨ ਸੂਰਜ ਚੜ੍ਹਨ ਤੱਕ ਭੋਜਨ ਤੇ ਪਾਣੀ ਦਾ ਸੇਵਨ ਨਹੀਂ ਕੀਤਾ ਜਾਂਦਾ। ਹਾਲਾਂਕਿ ਕੋਈ ਵੀ ਬਿਮਾਰੀ ਦੀ ਸਥਿਤੀ ਵਿੱਚ ਪਾਣੀ ਗ੍ਰਹਿਣ ਕਰ ਸਕਦੇ ਹਨ। ਨਿਰਜਲਾ ਇਕਾਦਸ਼ੀ ਵਰਤ ਗਰਭਵਤੀ ਔਰਤਾਂ ਨੂੰ ਨਹੀਂ ਕਰਨਾ ਚਾਹੀਦਾ। ਉਹ ਭਗਵਾਨ ਵਿਸ਼ਨੂੰ ਤੇ ਮਾਂ ਲਕਸ਼ਮੀ ਦੀ ਪੂਜਾ ਕਰ ਸਕਦੀਆਂ ਨੇ। ਅਜਿਹਾ ਮੰਨਿਆ ਜਾਂਦਾ ਹੈ ਕਿ ਵਿਅਕਤੀ ਨੂੰ ਨਿਰਜਲਾ ਇਕਾਦਸ਼ੀ ਦੇ ਵਰਤ ਨਾਲ ਹੀ ਪੂਰਾ ਫਲ ਮਿਲਦਾ ਹੈ, ਜਦੋਂ ਅਗਲੇ ਦਿਨ ਵਰਤ ਟੁੱਟ ਜਾਂਦਾ ਹੈ। ਇਸ ਤੋਂ ਬਾਅਦ ਸ਼ਰਧਾ ਅਨੁਸਾਰ ਭੋਜਨ, ਧਨ ਤੇ ਕੱਪੜੇ ਗਰੀਬਾਂ ਨੂੰ ਦਾਨ ਕਰਨੇ ਚਾਹੀਦੇ ਨੇ। ਇਸ ਤੋਂ ਇਲਾਵਾ ਨਿਰਜਲਾ ਇਕਾਦਸ਼ੀ ਦੇ ਦਿਨ ਤੁਲਸੀ ਦੇ ਪੌਦੇ ਨੂੰ ਨਹੀਂ ਛੂਣਾ ਚਾਹੀਦਾ। ਅਜਿਹਾ ਮੰਨਿਆ ਜਾਂਦਾ ਹੈ ਕਿ ਮਾਂ ਲਕਸ਼ਮੀ ਇਕਾਦਸ਼ੀ ਦਾ ਵਰਤ ਰੱਖਦੀ ਹੈ, ਇਸ ਲਈ ਪੌਦੇ ਨੂੰ ਛੂਹਣ ਨਾਲ ਉਸ ਦਾ ਵਰਤ ਟੁੱਟ ਜਾਂਦਾ ਹੈ। ਨਿਰਜਲਾ ਇਕਾਦਸ਼ੀ ਦੇ ਦਿਨ ਤਾਮਸਿਕ ਭੋਜਨ ਦਾ ਸੇਵਨ ਨਹੀਂ ਕਰਨਾ ਚਾਹੀਦਾ। ਪੰਚਾਂਗ ਅਨੁਸਾਰ ਜੇਠ ਮਹੀਨੇ ਦੇ ਸ਼ੁਕਲ ਪੱਖ ਦੀ ਇਕਾਦਸ਼ੀ ਤਿਥੀ ਸਤਾਰਾਂ ਜੂਨ ਨੂੰ ਸਵੇਰੇ ਚਾਰ ਵੱਜ ਕੇ ਤਰਤਾਲੀ ਮਿੰਟ ਤੇ ਸ਼ੁਰੂ ਹੋਵੇਗੀ। ਇਹ ਤਿਥੀ ਅਠਾਰਾਂ ਜੂਨ ਨੂੰ ਸਵੇਰੇ ਛੇ ਵੱਜ ਕੇ ਚੌਵੀ ਮਿੰਟ ਤੇ ਸਮਾਪਤ ਹੋਵੇਗੀ। ਅਜਿਹੇ ਵਿੱਚ ਅਠਾਰਾਂ ਜੂਨ ਨੂੰ ਨਿਰਜਲਾ ਇਕਾਦਸ਼ੀ ਦਾ ਵਰਤ ਰੱਖਿਆ ਜਾਵੇਗਾ। ਨਿਰਜਲਾ ਇਕਾਦਸ਼ੀ ਦਾ ਵਰਤ ਉੱਨੀ ਤਰੀਕ ਨੂੰ ਸਵੇਰੇ ਪੰਜ ਵੱਜ ਕੇ ਤੇਈ ਮਿੰਟ ਤੋਂ ਸੱਤ ਵੱਜ ਕੇ ਅਠਾਈ ਮਿੰਟ ਤੱਕ ਤੋੜਿਆ ਜਾ ਸਕਦਾ ਹੈ। ਨਿਰਜਲਾ ਇਕਾਦਸ਼ੀ ਦਾ ਵਰਤ ਕਰਨ ਵਾਲੇ ਕੀ ਕਰਨ, ਕਿਵੇਂ ਮਨਚਾਹੇ ਫਲ ਦੀ ਹੋਵੇਗੀ ਪ੍ਰਾਪਤੀ? ਭਗਵਾਨ ਵਿਸ਼ਨੂੰ ਨੂੰ ਸਮਰਪਿਤ ਇਕਾਦਸ਼ੀ ਤਿਥੀ ਸਾਲ ਵਿੱਚ ਚੌਵੀ ਆਉਂਦੀਆਂ ਨੇ। ਇਹਨਾਂ ਸਾਰਿਆਂ ਚੋਂ ਇਕਾਦਸ਼ੀ ਵਰਤ ਮਹੱਤਵਪੂਰਨ ਮੰਨਿਆ ਜਾਂਦਾ ਹੈ, ਪਰ ਜੇਠ ਮਹੀਨੇ ਆਉਂਦੀ ਨਿਰਜਲਾ ਇਕਾਦਸ਼ੀ ਨੂੰ ਬਹੁਤ ਖਾਸ ਮੰਨਿਆ ਜਾਂਦਾ ਹੈ, ਕਿਉਂਕਿ ਇਸ ਵਰਤ ਵਿੱਚ ਭੋਜਨ ਤੋਂ ਇਲਾਵਾ ਪਾਣੀ ਦਾ ਵੀ ਸੇਵਨ ਨਹੀਂ ਕੀਤਾ ਜਾਂਦਾ। ਹੁਣ ਦੱਸਦੇ ਹਾਂ ਨਿਰਜਲਾ ਇਕਾਦਸ਼ੀ ਵਰਤ ਵਿੱਚ ਪਾਣੀ ਕਦੋਂ ਪੀਣਾ ਚਾਹੀਦਾ ਹੈ। ਜੇਕਰ ਤੁਸੀਂ ਨਿਰਜਲਾ ਇਕਾਦਸ਼ੀ ਦਾ ਵਰਤ ਰੱਖ ਰਹੇ ਹੋ ਤਾਂ ਤੁਹਾਨੂੰ ਅਗਲੇ ਦਿਨ ਭਾਵ ਦਵਾਦਸ਼ੀ ਤਿਥੀ ਨੂੰ ਜਲ ਗ੍ਰਹਿਣ ਕਰਨਾ ਚਾਹੀਦਾ ਹੈ। ਇਸ ਸਾਲ ਨਿਰਜਲਾ ਇਕਾਦਸ਼ੀ ਅਠਾਰਾਂ ਜੂਨ ਨੂੰ ਹੈ, ਇਸ ਲਈ ਇਸ ਵਰਤ ਨੂੰ ਪੂਰਾ ਕਰਨ ਤੋਂ ਬਾਅਦ ਉੱਨੀ ਜੂਨ ਨੂੰ ਸੂਰਜ ਚੜ੍ਹਨ ਤੋਂ ਬਾਅਦ ਜਲ ਗ੍ਰਹਿਣ ਕਰੋ। ਇਹ ਵੀ ਦੱਸ ਦਈਏ ਕਿ ਨਿਰਜਲਾ ਇਕਾਦਸ਼ੀ ਵਿੱਚ ਅੰਨ ਤੋਂ ਇਲਾਵਾ ਪਾਣੀ ਗ੍ਰਹਿਣ ਕਰਨਾ ਵਰਜਿਤ ਹੈ। ਇਸ ਇਕਾਦਸ਼ੀ ਵਰਤ ਵਿੱਚ ਸੂਰਜ ਚੜ੍ਹਨ ਤੋਂ ਅਗਲੇ ਦਿਨ ਭਾਵ ਦਿਵਾਦਸ਼ੀ ਦੇ ਦਿਨ ਸੂਰਜ ਚੜ੍ਹਨ ਤੱਕ ਭੋਜਨ ਤੇ ਪਾਣੀ ਦਾ ਸੇਵਨ ਨਹੀਂ ਕੀਤਾ ਜਾਂਦਾ। ਹਾਲਾਂਕਿ ਕੋਈ ਵੀ ਬਿਮਾਰੀ ਦੀ ਸਥਿਤੀ ਵਿੱਚ ਪਾਣੀ ਗ੍ਰਹਿਣ ਕਰ ਸਕਦੇ ਹਨ। ਨਿਰਜਲਾ ਇਕਾਦਸ਼ੀ ਵਰਤ ਗਰਭਵਤੀ ਔਰਤਾਂ ਨੂੰ ਨਹੀਂ ਕਰਨਾ ਚਾਹੀਦਾ। ਉਹ ਭਗਵਾਨ ਵਿਸ਼ਨੂੰ ਤੇ ਮਾਂ ਲਕਸ਼ਮੀ ਦੀ ਪੂਜਾ ਕਰ ਸਕਦੀਆਂ ਨੇ। ਅਜਿਹਾ ਮੰਨਿਆ ਜਾਂਦਾ ਹੈ ਕਿ ਵਿਅਕਤੀ ਨੂੰ ਨਿਰਜਲਾ ਇਕਾਦਸ਼ੀ ਦੇ ਵਰਤ ਨਾਲ ਹੀ ਪੂਰਾ ਫਲ ਮਿਲਦਾ ਹੈ, ਜਦੋਂ ਅਗਲੇ ਦਿਨ ਵਰਤ ਟੁੱਟ ਜਾਂਦਾ ਹੈ। ਇਸ ਤੋਂ ਬਾਅਦ ਸ਼ਰਧਾ ਅਨੁਸਾਰ ਭੋਜਨ, ਧਨ ਤੇ ਕੱਪੜੇ ਗਰੀਬਾਂ ਨੂੰ ਦਾਨ ਕਰਨੇ ਚਾਹੀਦੇ ਨੇ। ਇਸ ਤੋਂ ਇਲਾਵਾ ਨਿਰਜਲਾ ਇਕਾਦਸ਼ੀ ਦੇ ਦਿਨ ਤੁਲਸੀ ਦੇ ਪੌਦੇ ਨੂੰ ਨਹੀਂ ਛੂਣਾ ਚਾਹੀਦਾ। ਅਜਿਹਾ ਮੰਨਿਆ ਜਾਂਦਾ ਹੈ ਕਿ ਮਾਂ ਲਕਸ਼ਮੀ ਇਕਾਦਸ਼ੀ ਦਾ ਵਰਤ ਰੱਖਦੀ ਹੈ, ਇਸ ਲਈ ਪੌਦੇ ਨੂੰ ਛੂਹਣ ਨਾਲ ਉਸ ਦਾ ਵਰਤ ਟੁੱਟ ਜਾਂਦਾ ਹੈ। ਨਿਰਜਲਾ ਇਕਾਦਸ਼ੀ ਦੇ ਦਿਨ ਤਾਮਸਿਕ ਭੋਜਨ ਦਾ ਸੇਵਨ ਨਹੀਂ ਕਰਨਾ ਚਾਹੀਦਾ। ਪੰਚਾਂਗ ਅਨੁਸਾਰ ਜੇਠ ਮਹੀਨੇ ਦੇ ਸ਼ੁਕਲ ਪੱਖ ਦੀ ਇਕਾਦਸ਼ੀ ਤਿਥੀ ਸਤਾਰਾਂ ਜੂਨ ਨੂੰ ਸਵੇਰੇ ਚਾਰ ਵੱਜ ਕੇ ਤਰਤਾਲੀ ਮਿੰਟ ਤੇ ਸ਼ੁਰੂ ਹੋਵੇਗੀ। ਇਹ ਤਿਥੀ ਅਠਾਰਾਂ ਜੂਨ ਨੂੰ ਸਵੇਰੇ ਛੇ ਵੱਜ ਕੇ ਚੌਵੀ ਮਿੰਟ ਤੇ ਸਮਾਪਤ ਹੋਵੇਗੀ। ਅਜਿਹੇ ਵਿੱਚ ਅਠਾਰਾਂ ਜੂਨ ਨੂੰ ਨਿਰਜਲਾ ਇਕਾਦਸ਼ੀ ਦਾ ਵਰਤ ਰੱਖਿਆ ਜਾਵੇਗਾ। ਨਿਰਜਲਾ ਇਕਾਦਸ਼ੀ ਦਾ ਵਰਤ ਉੱਨੀ ਤਰੀਕ ਨੂੰ ਸਵੇਰੇ ਪੰਜ ਵੱਜ ਕੇ ਤੇਈ ਮਿੰਟ ਤੋਂ ਸੱਤ ਵੱਜ ਕੇ ਅਠਾਈ ਮਿੰਟ ਤੱਕ ਤੋੜਿਆ ਜਾ ਸਕਦਾ ਹੈ। ਨਿਰਜਲਾ ਇਕਾਦਸ਼ੀ ਦਾ ਵਰਤ ਕਰਨ ਵਾਲੇ ਕੀ ਕਰਨ, ਕਿਵੇਂ ਮਨਚਾਹੇ ਫਲ ਦੀ ਹੋਵੇਗੀ ਪ੍ਰਾਪਤੀ? ਭਗਵਾਨ ਵਿਸ਼ਨੂੰ ਨੂੰ ਸਮਰਪਿਤ ਇਕਾਦਸ਼ੀ ਤਿਥੀ ਸਾਲ ਵਿੱਚ ਚੌਵੀ ਆਉਂਦੀਆਂ ਨੇ। ਇਹਨਾਂ ਸਾਰਿਆਂ ਚੋਂ ਇਕਾਦਸ਼ੀ ਵਰਤ ਮਹੱਤਵਪੂਰਨ ਮੰਨਿਆ ਜਾਂਦਾ ਹੈ, ਪਰ ਜੇਠ ਮਹੀਨੇ ਆਉਂਦੀ ਨਿਰਜਲਾ ਇਕਾਦਸ਼ੀ ਨੂੰ ਬਹੁਤ ਖਾਸ ਮੰਨਿਆ ਜਾਂਦਾ ਹੈ, ਕਿਉਂਕਿ ਇਸ ਵਰਤ ਵਿੱਚ ਭੋਜਨ ਤੋਂ ਇਲਾਵਾ ਪਾਣੀ ਦਾ ਵੀ ਸੇਵਨ ਨਹੀਂ ਕੀਤਾ ਜਾਂਦਾ। ਹੁਣ ਦੱਸਦੇ ਹਾਂ ਨਿਰਜਲਾ ਇਕਾਦਸ਼ੀ ਵਰਤ ਵਿੱਚ ਪਾਣੀ ਕਦੋਂ ਪੀਣਾ ਚਾਹੀਦਾ ਹੈ। ਜੇਕਰ ਤੁਸੀਂ ਨਿਰਜਲਾ ਇਕਾਦਸ਼ੀ ਦਾ ਵਰਤ ਰੱਖ ਰਹੇ ਹੋ ਤਾਂ ਤੁਹਾਨੂੰ ਅਗਲੇ ਦਿਨ ਭਾਵ ਦਵਾਦਸ਼ੀ ਤਿਥੀ ਨੂੰ ਜਲ ਗ੍ਰਹਿਣ ਕਰਨਾ ਚਾਹੀਦਾ ਹੈ। ਇਸ ਸਾਲ ਨਿਰਜਲਾ ਇਕਾਦਸ਼ੀ ਅਠਾਰਾਂ ਜੂਨ ਨੂੰ ਹੈ, ਇਸ ਲਈ ਇਸ ਵਰਤ ਨੂੰ ਪੂਰਾ ਕਰਨ ਤੋਂ ਬਾਅਦ ਉੱਨੀ ਜੂਨ ਨੂੰ ਸੂਰਜ ਚੜ੍ਹਨ ਤੋਂ ਬਾਅਦ ਜਲ ਗ੍ਰਹਿਣ ਕਰੋ। ਇਹ ਵੀ ਦੱਸ ਦਈਏ ਕਿ ਨਿਰਜਲਾ ਇਕਾਦਸ਼ੀ ਵਿੱਚ ਅੰਨ ਤੋਂ ਇਲਾਵਾ ਪਾਣੀ ਗ੍ਰਹਿਣ ਕਰਨਾ ਵਰਜਿਤ ਹੈ। ਇਸ ਇਕਾਦਸ਼ੀ ਵਰਤ ਵਿੱਚ ਸੂਰਜ ਚੜ੍ਹਨ ਤੋਂ ਅਗਲੇ ਦਿਨ ਭਾਵ ਦਿਵਾਦਸ਼ੀ ਦੇ ਦਿਨ ਸੂਰਜ ਚੜ੍ਹਨ ਤੱਕ ਭੋਜਨ ਤੇ ਪਾਣੀ ਦਾ ਸੇਵਨ ਨਹੀਂ ਕੀਤਾ ਜਾਂਦਾ। ਹਾਲਾਂਕਿ ਕੋਈ ਵੀ ਬਿਮਾਰੀ ਦੀ ਸਥਿਤੀ ਵਿੱਚ ਪਾਣੀ ਗ੍ਰਹਿਣ ਕਰ ਸਕਦੇ ਹਨ। ਨਿਰਜਲਾ ਇਕਾਦਸ਼ੀ ਵਰਤ ਗਰਭਵਤੀ ਔਰਤਾਂ ਨੂੰ ਨਹੀਂ ਕਰਨਾ ਚਾਹੀਦਾ। ਉਹ ਭਗਵਾਨ ਵਿਸ਼ਨੂੰ ਤੇ ਮਾਂ ਲਕਸ਼ਮੀ ਦੀ ਪੂਜਾ ਕਰ ਸਕਦੀਆਂ ਨੇ। ਅਜਿਹਾ ਮੰਨਿਆ ਜਾਂਦਾ ਹੈ ਕਿ ਵਿਅਕਤੀ ਨੂੰ ਨਿਰਜਲਾ ਇਕਾਦਸ਼ੀ ਦੇ ਵਰਤ ਨਾਲ ਹੀ ਪੂਰਾ ਫਲ ਮਿਲਦਾ ਹੈ, ਜਦੋਂ ਅਗਲੇ ਦਿਨ ਵਰਤ ਟੁੱਟ ਜਾਂਦਾ ਹੈ। ਇਸ ਤੋਂ ਬਾਅਦ ਸ਼ਰਧਾ ਅਨੁਸਾਰ ਭੋਜਨ, ਧਨ ਤੇ ਕੱਪੜੇ ਗਰੀਬਾਂ ਨੂੰ ਦਾਨ ਕਰਨੇ ਚਾਹੀਦੇ ਨੇ। ਇਸ ਤੋਂ ਇਲਾਵਾ ਨਿਰਜਲਾ ਇਕਾਦਸ਼ੀ ਦੇ ਦਿਨ ਤੁਲਸੀ ਦੇ ਪੌਦੇ ਨੂੰ ਨਹੀਂ ਛੂਣਾ ਚਾਹੀਦਾ। ਅਜਿਹਾ ਮੰਨਿਆ ਜਾਂਦਾ ਹੈ ਕਿ ਮਾਂ ਲਕਸ਼ਮੀ ਇਕਾਦਸ਼ੀ ਦਾ ਵਰਤ ਰੱਖਦੀ ਹੈ, ਇਸ ਲਈ ਪੌਦੇ ਨੂੰ ਛੂਹਣ ਨਾਲ ਉਸ ਦਾ ਵਰਤ ਟੁੱਟ ਜਾਂਦਾ ਹੈ। ਨਿਰਜਲਾ ਇਕਾਦਸ਼ੀ ਦੇ ਦਿਨ ਤਾਮਸਿਕ ਭੋਜਨ ਦਾ ਸੇਵਨ ਨਹੀਂ ਕਰਨਾ ਚਾਹੀਦਾ। ਪੰਚਾਂਗ ਅਨੁਸਾਰ ਜੇਠ ਮਹੀਨੇ ਦੇ ਸ਼ੁਕਲ ਪੱਖ ਦੀ ਇਕਾਦਸ਼ੀ ਤਿਥੀ ਸਤਾਰਾਂ ਜੂਨ ਨੂੰ ਸਵੇਰੇ ਚਾਰ ਵੱਜ ਕੇ ਤਰਤਾਲੀ ਮਿੰਟ ਤੇ ਸ਼ੁਰੂ ਹੋਵੇਗੀ। ਇਹ ਤਿਥੀ ਅਠਾਰਾਂ ਜੂਨ ਨੂੰ ਸਵੇਰੇ ਛੇ ਵੱਜ ਕੇ ਚੌਵੀ ਮਿੰਟ ਤੇ ਸਮਾਪਤ ਹੋਵੇਗੀ। ਅਜਿਹੇ ਵਿੱਚ ਅਠਾਰਾਂ ਜੂਨ ਨੂੰ ਨਿਰਜਲਾ ਇਕਾਦਸ਼ੀ ਦਾ ਵਰਤ ਰੱਖਿਆ ਜਾਵੇਗਾ। ਨਿਰਜਲਾ ਇਕਾਦਸ਼ੀ ਦਾ ਵਰਤ ਉੱਨੀ ਤਰੀਕ ਨੂੰ ਸਵੇਰੇ ਪੰਜ ਵੱਜ ਕੇ ਤੇਈ ਮਿੰਟ ਤੋਂ ਸੱਤ ਵੱਜ ਕੇ ਅਠਾਈ ਮਿੰਟ ਤੱਕ ਤੋੜਿਆ ਜਾ ਸਕਦਾ ਹੈ।